ਅੱਜ ਦਾ ਵਿਸ਼ਾ ਹੈ ਜੋ ਮੈਂ 23 ਜਨਵਰੀ 2023 ਨੂੰ ਇੱਕ ਬਹੁਤ ਅਹਿਮ ਪ੍ਰਾਈਵੇਟ ਮੈਂਬਰ ਬਿਲ ਪੰਜਾਬ ਦੇ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾ ਦੇ ਦਫ਼ਤਰ ਵਿੱਚ ਜਾ ਕੇ ਆਪਣੇ ਨਾਲ ਕੁਲੀਗਸ ਕਾਂਗਰਸ ਪਾਰਟੀ ਦੇ ਨਾਲ ਲਿਜਾ ਕੇ ਐਮ ਐਲ ਏਜ਼ ਮੈਂ ਇੱਕ ਬਿਲ ਉਹਨਾਂ ਨੂੰ ਜ਼ਾਤੀ ਤੌਰ ਤੇ ਮਿਲ ਕੇ ਸਮਝਾਇਆ ਵੀ ਤੇ ਪੇਸ਼ ਕੀਤਾ ਵਾ ਕਿ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ ਔਰ ਹੁਣ ਤੱਕ ਸ਼ਾਇਦ ਆਪਣੇ ਦੇਸ਼ ਵਿੱਚ ਹੋਰ ਬਹੁਤ ਸਾਰੇ ਸੂਬਿਆਂ 'ਚ ਇਹ ਕਾਨੂੰਨ ਬਣ ਗਿਆ ਲੇਕਿਨ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ ਇਹ ਬੇਨਤੀ ਕੀਤੀ ਸੀਗੀ ਕਿ ਪੰਜਾਬ ਦੇ ਵਿੱਚ ਕੋਈ ਵੀ ਜਿਹੜਾ ਗੈਰ ਪੰਜਾਬੀ ਆਉਂਦਾ ਸਾਡੇ ਸਟੇਟ ਵਿੱਚ ਚਾਹੇ ਉਹ ਕੰਮ ਕਰਨ ਆਉਂਦਾ ਚਾਹੇ ਉਹ ਪੱਕੇ ਤੌਰ ਦੇ ਉੱਤੇ ਕੋਈ ਐਗਰੀਕਲਚਰ ਜ਼ਮੀਨ ਲੈਣ ਆਉਂਦਾ ਜਾਂ ਰਹਿਣ ਆਉਂਦਾ ਵਾ ਉਹ ਇੱਕ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ ਕਾਨੂੰਨ ਬਣਾਇਆ ਜਾਵੇ ਜੇ ਜਿਸ ਕਾਨੂੰਨ ਦਾ ਨਾਮ ਹੈ ਹਿਮਾਚਲ ਪ੍ਰਦੇਸ਼ ਟੈਨੈਂਸੀ ਐਂਡ ਲੈਂਡ ਰਿਫਾਰਮਸ ਐਕਟ 1972 ਇਹ ਉਸ ਵਕਤ ਦੇ ਜਿਹੜੇ ਚੀਫ ਮਿਨਿਸਟਰ ਸੀ ਡਾਕਟਰ ਵਾਇਸ ਪਰਮਾਰ ਮੈਂ ਸਮਝਦਾ ਬੜੇ ਦੂਰ ਅੰਦੇਸ਼ ਸੀ ਕਿ ਕਾਂਗਰਸ ਪਾਰਟੀ ਦੀ ਸਰਕਾਰ ਸੀਗੀ ਉਹਨਾਂ ਨੇ 50 ਸਾਲ ਪਹਿਲਾਂ ਇਹ ਲਾਅ ਹਿਮਾਚਲ ਪ੍ਰਦੇਸ਼ ਵਿੱਚ ਬਣਾਇਆ ਤਾਂ ਕਿ ਹਿਮਾਚਲੀਆਂ ਦੀ ਹੋਂਦ ਬਚ ਸਕੇ ਉਹਨਾਂ ਦੀ ਜ਼ੁਬਾਨ ਬਚ ਸਕੇ ਉਹਨਾਂ ਦਾ ਸੱਭਿਆਚਾਰ ਉਹਨਾਂ ਦੇ ਧਾਰਮਿਕ ਤੇ ਸਮਾਜਿਕ ਰੀਤੀ ਰਿਵਾਜ ਬਚ ਸਕਣ ਕਿਉਂਕਿ ਉਹਨਾਂ ਨੂੰ ਪਤਾ ਸੀਗਾ ਕਿ ਅਗਰ ਹਿਮਾਚਲ ਪ੍ਰਦੇਸ਼ ਵਿੱਚ ਕਿਸੇ ਤਰੀਕੇ ਦੀ ਅਸੀਂ ਪਾਬੰਦੀ ਨਾ ਲਾਈ ਬਾਹਰੋਂ ਆਉਣ ਤੇ ਲੋਕਾਂ ਤੇ ਤਾਂ ਹਿਮਾਚਲ ਦੇ ਜਿਹੜੇ ਗਰੀਬ ਬਾਗਵਾਨ ਆ ਛੋਟੇ ਕਿਸਾਨ ਨੇ 2-4-5 ਬਿਗੀਆਂ ਦੇ ਬਾਗ ਨੇ ਉਹਨਾਂ ਨੂੰ ਦਿੱਲੀ ਬੰਬਈ ਤੇ ਕਲਕੱਤਾ ਵਰਗੇ ਅਮੀਰਾਂ ਨੇ ਆਣ ਕੇ ਖਰੀਦ ਲੈਣਾ ਤੇ ਉੱਥੇ ਇਹਨਾਂ ਹਿਮਾਚਲੀਆਂ ਨੂੰ ਆਪਣੇ ਹੀ ਬਾਗਾ ਜ਼ਮੀਨਾਂ ਵਿੱਚ ਨੌਕਰ ਬਣਾ ਲੈਣਾ ਇਸ ਤਰ੍ਹਾਂ ਦਾ ਕਾਨੂੰਨ ਪੰਜਾਬ ਦੇ ਵਿੱਚ ਅੱਜ ਇਸ ਕਰਕੇ ਲੋੜ ਆ ਕਿਉਂਕਿ ਪੰਜਾਬ ਦੀ ਜਿਹੜੀ ਸਾਡੀ ਡੈਮੋਗ੍ਰਾਫਿਕ ਸਿਚੁਏਸ਼ਨ ਆ ਜਿਹੜਾ ਆਬਾਦੀ ਦਾ ਸੰਤੁਲਨ ਹੈ ਉਹ ਬਹੁਤ ਵੱਡੇ ਖਤਰੇ 'ਚ ਪਿਆ ਹੋਇਆ ਵਾ ਕਾਰਨ ਇਸ ਦਾ ਹੈ ਕਿ ਸਾਡੀ ਪੌਣੇ 3 ਕਰੋੜ ਆਬਾਦੀ ਆ ਪੰਜਾਬ ਦੀ ਅਪ੍ਰੋਕਸੀਮੇਟਲੀ ਇਸ ਵਕਤ ਇਸ ਪੌਣੇ 3 ਕਰੋੜ ਚੋਂ ਕੋਈ ਲਗਭਗ 75-80 ਲੱਖ ਪੰਜਾਬ ਦੇ ਜਿਹੜੇ ਲੋਕ ਨੇ ਉਹ ਪਿਛਲੇ ਕੁਝ ਦਹਾਕਿਆਂ ਵਿੱਚ ਸਾਰੇ ਵਿਸ਼ਵ 'ਚ ਫੈਲ ਚੁੱਕੇ ਨੇ ਤੁਸੀਂ ਦੇਖ ਰਹੇ ਹੋ ਕਿ ਕੈਨੇਡਾ ਵਿੱਚ ਸਾਡੀ ਪੋਪੂਲੇਸ਼ਨ ਆਲਮੋਸਟ 1 ਮਿਲੀਅਨ ਤੋਂ ਉੱਤੇ ਰਜਿਸਟਰਡ ਹੈ ਇਸੇ ਤਰੀਕੇ ਨਾਲ ਯੂ ਐਸ ਏ ਚ ਆਸਟ੍ਰੇਲੀਆ ਨਿਊਜ਼ੀਲੈਂਡ ਚ ਸਾਰੇ ਯੂਰਪ ਚ ਮਿਡਲ ਈਸਟ ਵਿੱਚ ਔਰ ਇਹ ਜਿਹੜੀ ਮਾਈਗ੍ਰੇਸ਼ਨ ਹੋਈ ਆ ਇਹਦੀ ਜਗ੍ਹਾ ਦੇ ਉੱਤੇ ਪੰਜਾਬ ਵਿੱਚ ਇਲੀਗਲ ਤਰੀਕੇ ਨਾਲ ਮੈਂ ਕਹਿ ਰਿਹਾ ਗੈਰ ਕਾਨੂੰਨੀ ਢੰਗ ਦੇ ਨਾਲ ਬਹੁਤ ਵੱਡੀ ਵਸੋਂ ਪੰਜਾਬ ਦੇ ਵਿੱਚ ਉਹਨਾਂ ਨੂੰ ਰਿਪਲੇਸ ਕਰ ਗਈ ਹੈ ਜੇ ਮੈਂ ਗਲਤ ਨਾ ਹੋਵਾਂ ਤਾਂ ਮੇਰੇ ਐਸਟੀਮੇਟ ਨਾਲ ਪੰਜਾਬ ਦੇ ਵਿੱਚ ਇਸ ਵਕਤ ਆਲਮੋਸਟ 50 ਲੱਖ ਦੇ ਕਰੀਬ ਗੈਰ ਪੰਜਾਬੀ ਆ ਚੁੱਕੇ ਨੇ ਵੱਸ ਚੁੱਕੇ ਨੇ ਅਸੀਂ ਕਿਸੇ ਗੈਰ ਪੰਜਾਬੀ ਦੇ ਖਿਲਾਫ ਨਹੀਂਗੇ ਬਾਈਂਡ ਯੂ ਕੁਝ ਪ੍ਰਚਾਰ ਪ੍ਰੋਪਗੈਂਡਾ ਇਸ ਤਰ੍ਹਾਂ ਦਾ ਕੀਤਾ ਗਿਆ ਪਾਰਲੀਮੈਂਟ ਇਲੈਕਸ਼ਨ ਵਿੱਚ ਖਾਸ ਤੌਰ ਤੇ ਪ੍ਰਾਈਮ ਮਿਨਿਸਟਰ ਸਾਹਿਬ ਨੇ ਕਰਤਾ ਬਿਹਾਰ ਦੀ ਰੈਲੀ ਵਿੱਚ ਜਾ ਕੇ ਕਿ ਕਾਂਗਰਸ ਦਾ ਇੱਕ ਲੀਡਰ ਹੈ ਜੋ ਪੰਜਾਬ ਵਿੱਚ ਬਿਹਾਰੀਆਂ ਨੂੰ ਬਿਹਾਰ ਪੰਜਾਬ ਵਿੱਚ ਬਿਹਾਰੀਆਂ ਨੂੰ ਕੱਢ ਰਹਾ ਹੈ ਬਾਤ ਨਾ ਮੈਂ ਕਦੀ ਸ਼ਬਦ ਵਰਤਿਆ ਬਿਹਾਰੀ ਨਾ ਮੈਂ ਕਦੀ ਸ਼ਬਦ ਵਰਤਿਆ ਯੂਪੀ ਨਾ ਮੈਂ ਕੋਈ ਹੋਰ ਕੋਈ ਇਸ ਤਰ੍ਹਾਂ ਦਾ ਸ਼ਬਦ ਵਰਤਿਆ ਮੇਰਾ ਲੌਜੀਕ ਸਿੰਪਲ ਐਂਡ ਪਲੇਨ ਹੈ ਕਹਿੰਤ ਸਾਡੇ ਦੇਸ਼ ਦੇ ਵਿੱਚੋਂ ਕੋਈ ਵੀ ਆਦਮੀ ਪੰਜਾਬ ਦੇ ਵਿੱਚ ਅਗਰ ਵਸਣਾ ਚਾਹੁੰਦਾ ਹੈ ਰਹਿਣਾ ਚਾਹੁੰਦਾ ਹੈ ਵੋਟਰ ਬਣਨਾ ਚਾਹੁੰਦਾ ਹੈ ਸਰਕਾਰੀ ਨੌਕਰੀ ਲੈਣਾ ਚਾਹੁੰਦਾ ਤੇ ਜਿਹੜੇ ਹਿਮਾਚਲ ਪ੍ਰਦੇਸ਼ ਨੇ ਲਾਅ ਬਣਾਏ ਨੇ ਉਸ ਆਧਾਰ ਦੇ ਉੱਤੇ ਉਹ ਕਾਨੂੰਨ ਦੀਆਂ ਸ਼ਰਤਾਂ ਪੂਰੀਆਂ ਕਰਕੇ ਤੇ ਪੰਜਾਬ ਦੇ ਵਿੱਚ ਵੱਸ ਸਕਦਾ ਇਸ ਤੋਂ ਪਹਿਲਾਂ ਜਿੱਦਾਂ ਜ਼ਿਕਰ ਕੀਤਾ ਕਿ ਗੁਜਰਾਤ ਰਾਜਸਥਾਨ ਨਾਰਥ-ਈਸਟ ਦੀਆਂ ਬੜੀਆਂ ਸਟੇਟਾਂ ਵਿੱਚ ਲਾਅ ਬਣ ਚੁੱਕਾ ਆਲਰੇਡੀ ਔਰ ਲੇਟੈਸਟ ਬੀਜੇਪੀ ਰੂਲ ਸਟੇਟ ਉਤਰਾਖੰਡ ਵਿੱਚ ਵਿਸ਼ੇਸ਼ ਤੌਰ ਤੇ ਬੀਜੇਪੀ ਦੀ ਸਰਕਾਰ ਨੇ ਹੁਣੇ ਹੀ ਇਸ ਸਾਲ ਦੇ ਮਾਰਚ ਮਹੀਨੇ ਵਿੱਚ ਆਪਣੀ ਸਟੇਟ ਵਿੱਚ ਵੀ ਲਾਅ ਇਹ ਜਿਹੜਾ ਇੰਟਰੋਡਿਊਸ ਕੀਤਾ ਵਾ ਜਿਹੜੀ ਮੈਂ ਡੈਮੋਗ੍ਰਾਫਿਕ ਸਿਚੁਏਸ਼ਨ ਉਹਦਾ ਉਦਾਹਰਣ ਤੁਹਾਨੂੰ ਮਿਲ ਗਿਆ ਜਦੋਂ ਜਗਤਪੁਰੇ ਵਿੱਚ ਪੰਚਾਇਤੀ ਚੋਣਾਂ ਵਿੱਚ ਮੋਹੱਲੀ ਦੇ ਇੱਕ ਪਿੰਡ ਵਿੱਚ ਜਦੋਂ ਉਹਨਾਂ ਨੇ ਵੋਟਰ ਸੂਚੀ ਲਈ ਤਾਂ ਉਸ ਵੋਟਰ ਸੂਚੀ ਵਿੱਚ ਪਤਾ ਲੱਗਿਆ ਕਿ ਜਿਹੜਾ オリジナル ਜਗਤਪੁਰੇ ਦੇ ਵਸਿੰਦੇ ਸੀਗੇ ਉਹਨਾਂ ਦੀਆਂ ਵੋਟਾਂ ਸਿਰਫ 8900 ਰਹਿ ਗਈਆਂ ਤੇ ਜਿਹੜੇ ਬਾਹਰੋਂ ਆ ਕੇ ਲੋਕੀ ਕਿਸੇ ਲਾਗੇ ਕਲੋਨੀ ਚ ਵਸੇ ਸੀ ਸਰਕਾਰ ਨੇ ਉਹਨਾਂ ਦੀਆਂ ਵੋਟਾਂ ਚੱਕ ਕੇ ਜਗਤਪੁਰੇ ਵਿੱਚ ਅੱਜ ਕੇ 9000 ਵੋਟ ਬਣਾ ਦਿੱਤੇ। ਕਿਉਂਕਿ ਅਕਸਰ ਜਿਹੜਾ ਪੰਜਾਬ 'ਚ ਆ ਗਿਆ ਜਿਹਨਾਂ ਦਾ ਆਧਾਰ ਕਾਰਡ ਬਣ ਗਿਆ ਉਹ ਕਿਤੇ ਨਾ ਕਿਤੇ ਤਾਂ ਵੋਟਰ ਬਣਨਾ ਹੀ ਆ। ਸੋ ਸਾਡਾ ਸਭ ਤੋਂ ਵੱਡਾ ਖਤਰਾ ਜਿਹੜਾ ਸਾਡੀ ਆਈਡੈਂਟੀਟੀ ਨੂੰ ਸਾਡੀ ਪੰਜਾਬ ਦੀ ਐਗਜ਼ਿਸਟੈਂਸ ਨੂੰ ਸਾਡੇ ਪੰਜਾਬ ਦੇ ਸੱਭਿਆਚਾਰ ਨੂੰ ਸਾਡੀ ਜ਼ੁਬਾਨ ਨੂੰ ਜਿਵੇਂ ਮੈਂ ਕਿਹਾ ਕਿ ਸਾਡੇ ਸਮਾਜ ਧਾਰਮਿਕ ਤੇ ਜਿਹੜੇ ਸਮਾਜਿਕ ਰੀਤੀ ਰਿਵਾਜਾਂ ਨੂੰ ਪਿੰਦਾ ਵਾ। ਜਿਹੜੇ ਕੁਝ ਲੋਕ ਇਹ ਦਲੀਲ ਦਿੰਦੇ ਨੇ ਕਿ ਸਾਡੇ ਬੱਚੇ ਵੀ ਵਿਦੇਸ਼ਾਂ ਵਿੱਚ ਜਾ ਰਹੇ ਆ। ਉਹਦਾ ਜਵਾਬ ਜਿੱਦਾਂ ਭਗਵੰਤ ਮਾਨ ਨੂੰ ਪੁੱਛਿਆ ਪਾਰਲੀਮੈਂਟ ਦੇ ਇਲੈਕਸ਼ਨ ਵਿੱਚ ਜਾਂ ਕੁਝ ਸਾਡੇ ਆਪਣੀ ਪਾਰਟੀ ਦੇ ਲੀਡਰਜ਼ ਨੂੰ ਕਈ ਪੁੱਛ ਲੈਂਦੇ ਨੇ ਬਾਹਰ ਕਿ ਤੁਸੀਂ ਉਹ ਉਹ ਕਹਿੰਦੇ ਨੇ ਜੀ ਸਾਡੇ ਬੱਚੇ ਵੀ ਬਾਹਰ ਜਾ ਰਹੇ ਉਹਨਾਂ ਨੂੰ ਮੇਰਾ ਇਹੀ ਜਵਾਬ ਆ ਕਿ ਤੁਸੀਂ ਇਹ ਦੱਸੋ ਕਿ ਸਾਡੇ ਪੰਜਾਬੀਆਂ ਨੂੰ ਵਿਸ਼ਵ ਦੇ ਵਿੱਚ ਚਾਹੇ ਉਹ ਕੈਨੇਡਾ ਚਾਹੇ ਅਮਰੀਕਾ ਚਾਹੇ ਆਸਟ੍ਰੇਲੀਆ ਨਿਊਜ਼ੀਲੈਂਡ ਕੀ ਬਿਨਾਂ ਸ਼ਰਤੋਂ ਉੱਥੇ ਰਹਿਣ ਦਿੰਦਾ ਕੋਈ ਜਿਹਨੀਆਂ ਪਾਸਪੋਰਟ ਹੋਣਾ ਹੈ ਸ਼ਰਤ ਹੈ ਵੀਜ਼ਾ ਹੋਣਾ ਹੈ ਸ਼ਰਤ ਹੈ ਪੀਆਰ ਦੀ ਐਪਲੀਕੇਸ਼ਨ ਦੇਣਾ ਉਹ ਸ਼ਰਤ ਹੈ ਵਰਕ ਪਰਮਿਟ ਲੈਣਾ ਉਹ ਸ਼ਰਤ ਹੈ। ਔਰ ਇੱਕ ਇੰਪੋਰਟੈਂਟ ਗੱਲ ਹੋ ਰਹੀ ਹੈ ਕਿ ਇਹ ਜਿਹੜੇ ਦੇਸ਼ਾਂ ਦਾ ਮੈਂ ਨਾਮ ਲੈ ਰਿਹਾ ਜਿੱਥੇ ਜ਼ਿਕਰ ਕਰਦੇ ਸਾਡੇ ਪੋਲੀਟੀਸ਼ੀਅਨ ਇੱਕ ਗੱਲ ਅੱਛੀ ਤਰ੍ਹਾਂ ਯਾਦ ਰੱਖੋ ਕਿ ਉਹਨਾਂ ਦੇਸ਼ਾਂ ਦੀ オリジナル ਆਬਾਦੀ ਨਹੀਂ ਸ਼ਿਫਟ ਕਰ ਰਹੀ ਕਿਤੇ ਵੀ ਉੱਥੇ ਹੀ ਆ। ਕੈਨੇਡਾ ਉੱਥੇ ਹੀ ਆ, ਆਸਟ੍ਰੇਲੀਆ ਉੱਥੇ, ਅਮਰੀਕਾ ਕਿਉਂਕਿ ਉਹਨਾਂ ਕੋ ਲੈਂਡ ਮਾਸ ਬਹੁਤ ਜ਼ਿਆਦਾ ਵਾ, ਉਹਨਾਂ ਕੋ ਰਕਬਾ ਇੰਨਾ ਜ਼ਿਆਦਾ ਉਹਨਾਂ ਨੂੰ ਹਿਊਮਨ ਰਿਸੋਰਸ, ਮੈਨਪਾਵਰ, ਵਰਕਫੋਰਸ ਚਾਹੀਦੀ ਆ। ਇਸ ਕਰਕੇ ਉਹ ਸੱਦਾ ਦਿੰਦੇ ਨੇ ਜਦੋਂ ਉਹਨਾਂ ਦੀ ਵਰਕਫੋਰਸ ਪੂਰੀ ਹੋ ਜਾਂਦੀ ਆ। ਉਹ ਉਥੇ ਰੋਕ ਦਿੰਦੇ ਨੇ ਹੁਣ ਲੇਟੈਸਟ ਤੁਸੀਂ ਦੇਖੋਗੇ ਕਿ ਕੈਨੇਡਾ ਤੇ ਅਮਰੀਕਾ ਨੇ ਬਹੁਤ ਸ਼ਕਤੀ ਕਰਤੀ ਆ ਇਮੀਗ੍ਰੇਸ਼ਨ ਲਾਜ਼ ਨੂੰ ਬਹੁਤ ਟਾਈਟਨ ਕਰਤਾ ਬਲਕਿ ਜਿਹੜਾ ਡੋਨਲਡ ਟਰੰਪ ਦੀ ਇਲੈਕਸ਼ਨ ਦਾ ਇੱਕ ਬੜਾ ਵੱਡਾ ਨੁਕਤਾ ਇਹ ਸੀਗਾ ਉਥੋਂ ਦੀ ਅਮਰੀਕਨਸ ਨੇ ਫੀਲ ਕੀਤਾ ਕਿ ਸਾਡੀਆਂ ਜੌਬਸ ਸਾਡਾ ਜਿਹੜਾ ਕਲਚਰ ਸਾਡਾ ਜਿਹੜੀ ਸਾਡੀ ਲੈਂਗੁਏਜ ਉਹ ਖਰਾਬ ਹੋ ਰਹੀ ਆ ਤੁਸੀਂ ਵਿਸ਼ਿਪ ਚੋਂ ਆ ਰਹੇ ਬਾਹਰਲੇ ਲੋਕਾਂ ਨੂੰ ਰੋਕਿਆ ਜਾਵੇ ਇਹ ਟਰੰਪ ਦਾ ਇੱਕ ਇਲੈਕਟੋਰਲ ਬਹੁਤ ਵੱਡਾ ਮੁੱਦਾ ਤੇ ਜਿਹੜੀ ਕੈਨੇਡਾ ਦੀ ਹੁਣ ਹੋਣ ਜਾ ਰਹੀ ਇਲੈਕਸ਼ਨ ਉਹ ਇਲੈਕਸ਼ਨ ਵਿੱਚ ਵੀ ਜਿਹੜਾ ਟਰੂਡੋ ਦੇ ਆਪੋਜ਼ਿਟ ਕੈਂਪ ਹੈਗਾ ਵਾ ਉਹਨਾਂ ਦਾ ਬਹੁਤ ਵੱਡਾ ਮੁੱਦਾ ਮੁੱਦਾ ਇਹੀ ਆ ਕਿ ਅਸੀਂ ਬਾਹਰੋਂ ਕਿਸੇ ਨੂੰ ਆਉਣ ਨਹੀਂ ਦੇਣਾ ਚਾਹੁੰਦੇ ਤੋਂ ਮੈਂ ਤਾਂ ਫਿਰ ਇਹ ਕਹਿ ਰਿਹਾ ਹਾਂ ਕਿ ਭਾਰਤ ਸਾਡਾ ਇੱਕ ਦੇਸ਼ ਆ ਮੈਂ ਕਿਸੇ ਦੇ ਖਿਲਾਫ ਨਹੀਂਗਾ ਜੀ ਸਦਕੇ ਆਓ ਲੇਕਿਨ ਕੋਈ ਨਾ ਕੋਈ ਕਾਨੂੰਨ ਅਸੂਲ ਕੋਈ ਨਾ ਕੋਈ ਸ਼ਰਤ ਕੋਈ ਪੂਰੀ ਕਰਕੇ ਆਉਣ ਕਿਉਂਕਿ ਪੰਜਾਬ ਦੇ ਵਿੱਚ ਕੀ ਹੋ ਰਿਹਾ ਕਿ ਅਨ ਰਜਿਸਟਰਡ ਅਨ ਵੈਰੀਫਾਈਡ ਇੰਨੀ ਵੱਡੀ ਆਬਾਦੀ ਆ ਜਿਹਦੇ ਕਰਕੇ ਬਹੁਤ ਵੱਡਾ ਕਾਨੂੰਨ ਲਾਅ ਐਂਡ ਆਰਡਰ ਇਸ਼ੂ ਬਣ ਰਿਹਾ ਬਹੁਤ ਜ਼ਿਆਦਾ ਕ੍ਰਾਈਮ ਹੋ ਰਿਹਾ ਬਹੁਤ ਜ਼ਿਆਦਾ ਚੋਰੀਆਂ ਬਹੁਤ ਜ਼ਿਆਦਾ ਕਤਲੋਗਾਰ ਆ ਆ ਤਾਜ਼ਾ ਮਿਸਾਲ ਕੁੰਬੜਾ ਪਿੰਡ ਵਿੱਚ ਦੋ ਸਿੱਖ ਨੌਜਵਾਨਾਂ ਨੂੰ ਮਾਰ ਦੇਣਾ ਤੇ ਪੁਲਿਸ ਜਿਹੜੀ ਆ ਉਹ ਬਹੁਤ ਵੱਡੇ ਪੱਧਰ ਤੇ ਤਰਨਾ ਲੱਗਾ ਮੁਜਾਰਾ ਹੋਇਆ ਤੇ ਫਿਰ ਪੁਲਿਸ ਨੇ ਕੁਛ ਉਹਦੇ ਮਾੜਾ ਮੋਟਾ ਜਿਹੜਾ ਐਕਸ਼ਨ ਕਰਨ ਦੀ ਕੋਸ਼ਿਸ਼ ਕੀਤੀ ਆ ਆ ਅਸੀਂ ਹਿਮਾਚਲ ਜਾਂਦੇ ਆ ਹਿਮਾਚਲ ਪ੍ਰਦੇਸ਼ ਵਿੱਚ ਵੜਦਿਆਂ ਨੂੰ ਸਾਡੇ ਕੋਲ 50 ਰੁਪਏ ਪ੍ਰਤੀ ਗੱਡੀ ਉਹ ਟੋਲ ਟੈਕਸ ਕਲੈਕਟ ਕਰ ਰਹੇ ਨੇ ਉਹ ਵੀ ਇੱਕ ਲਾਅ ਉਹਨਾਂ ਦਾ ਔਰ ਇੱਥੇ ਮੈਂ ਕਹਿਣਾ ਚਾਹੁੰਦਾ ਕਿ ਇਹ ਜਿਹੜਾ ਮੈਂ ਬਿੱਲ ਦਿੱਤਾ ਸੀਗਾ ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ ਮੇਰੇ ਕੋਲ ਸਾਰਾ ਰਿਕਾਰਡ ਹੈ ਚੰਗੀ ਤਰ੍ਹਾਂ ਨਾਲ ਇਸ ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ ਕਿ ਇਸ ਬਿੱਲ ਨੂੰ ਸਪੀਕਰ ਕੁਲਤਾਰ ਸਿੰਘ ਸੰਧਵਾ ਨੇ ਔਰ ਚੀਫ ਮਨਿਸਟਰ ਭਗਵੰਤ ਸਿੰਘ ਮਾਨ ਤੇ ਆਮ ਆਦਮੀ ਪਾਰਟੀ ਨੇ ਠੰਡੇ ਬਸਤੇ ਵਿੱਚ ਪਾਤਾ ਮੈਨੂੰ ਦੋ ਚਿੱਠੀਆਂ ਭੇਜੀਆਂ ਸਪੀਕਰ ਨੇ ਆ ਮੈਂ ਤੁਹਾਨੂੰ ਚਿੱਠੀਆਂ ਦਾ ਤੁਹਾਨੂੰ ਈਮੇਲ ਵੀ ਕਰ ਦੂੰਗਾ ਉਹਨੂੰ ਸਕੈਨ ਕਰਕੇ ਇੱਕ ਮੈਨੂੰ ਭੇਜੀ ਉਹਨਾਂ ਨੇ 22 ਜੂਨ 2023 ਨੂੰ ਮੈਨੂੰ ਲਿਖ ਦਿੱਤਾ ਉਹਨਾਂ ਨੇ ਕਿ ਤੁਹਾਡਾ ਜਿਹੜਾ ਹਿਮਾਚਲ ਪ੍ਰਦੇਸ਼ ਸੌਰੀ ਪੰਜਾਬ ਟੈਨੈਂਸੀ ਲੈਂਡ ਰਿਫਾਰਮਸ ਬਿਲ 2000 2023 ਅਸੀਂ ਭੇਜ ਦਿੱਤਾ ਅੱਗੇ ਡਿਪਾਰਟਮੈਂਟ ਆਫ ਰੈਵਨਿਊ ਰੀਹੈਬਿਟੇਸ਼ਨ ਐਂਡ ਡਿਜ਼ਾਸਟਰ ਮੈਨੇਜਮੈਂਟ ਦੇਖੋ ਕਿੱਡੀ ਹਾਸੋ ਹੀ ਨਹੀਂ ਗੱਲ ਆ ਤੇ ਇੱਡਾ ਐ ਅਹਿਮ ਬਿਲ ਪੇਸ਼ ਕੀਤਾ ਵਾ ਤੇ ਆ ਪਹਿਲੀ ਚਿੱਠੀ ਮੈਨੂੰ ਭੇਜਦੇ ਆ 22 ਜੂਨ 2023 ਨੂੰ ਅਕੇ ਜੀ ਇਹਦੇ ਵਿੱਚ ਫਾਈਨੈਂਸ਼ੀਅਲ ਐਸਪੈਕਟਸ ਇਨਵੋਲਵ ਨੇ ਇਸ ਕਰਕੇ ਅਸੀਂ ਆ ਮਾਲ ਵਿਭਾਗ ਤੇ ਡਿਜ਼ਾਸਟਰ ਮੈਨੇਜਮੈਂਟ ਨੂੰ ਭੇਜਤਾ ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਇਹਦੇ ਵਿੱਚ ਫਾਈਨੈਂਸ਼ੀਅਲ ਇਮਪਲੀਕੇਸ਼ਨਸ ਅਗਰ ਹਨ ਅਗਰ ਇਹ ਕਾਨੂੰਨ ਬਣੇਗਾ ਤਾਂ ਪੰਜਾਬ ਨੂੰ ਆਮਦਨ ਹੋਣੀ ਆ ਜਿਵੇਂ ਤੁਹਾਨੂੰ ਹੁਣੇ ਦਿੱਤਾ ਕਿ ਇੱਕ ਗੱਡੀ ਵੜਦੀ ਆ ਤੇ 50 ਰੁਪਏ ਲੈ ਲੈਂਦੇ ਨੇ ਉੱਥੇ ਹਿਮਾਚਲ ਦੇ ਵਿੱਚ ਅਗਰ ਅਸੀਂ ਕੋਈ ਲਾ ਬਣਾਵਾਂਗੇ ਕਿ ਅਸੀਂ ਕੋਈ ਨਾ ਕੋਈ ਛੋਟੀ ਮੋਟੀ ਫੀਸ ਰੱਖਾਂਗੇ ਈਵਨ ਫੀਸ ਸਜੈਸਟਡ ਆ ਕਿ ਜਿਹੜੇ ਲੋਕ ਟੈਂਪਰੇਰੀ ਵਰਕ ਪਰਮਿਟਸ ਤੇ ਵੀ ਆਉਣਗੇ ਪੰਜਾਬ ਦੇ ਵਿੱਚ ਉਹ ਵੀ ਕੋਈ ਛੋਟੀ ਮੋਟੀ ਨੋਮੀਨਲ ਜੀ ਫੀਸ ਦੇ ਕੇ ਜਾਣ ਤੇ ਜਿਨ੍ਹਾਂ ਨੇ ਜ਼ਮੀਨ ਖਰੀਦਣੀ ਆ ਇੰਡਸਟਰੀ ਲਾਉਣੀ ਆ ਜਾਂ ਪੱਕੇ ਤੌਰ ਤੇ ਵਸਣਾ ਵਾ ਉਹਨਾਂ ਨੂੰ ਤਾਂ ਬਹੁਤ ਜ਼ਿਆਦਾ ਸ਼ਰਤਾਂ ਹਿਮਾਚਲ ਪ੍ਰਦੇਸ਼ ਤੇ ਉੱਤਰਾਖੰਡ ਵਿੱਚੋਂ ਤਾਂ ਪੈਸੇ ਆਮਦਨ ਹੋਣੀ ਪੰਜਾਬ ਨੂੰ ਲੇਕਿਨ ਉਹਨਾਂ ਨੇ ਜਾਣ ਬੁੱਝ ਕੇ ਠੰਡੇ ਬਸਤੇ ਪਾਉਣ ਵਾਸਤੇ ਮੇਰੇ ਬਿਲ ਨੂੰ ਦੂਜੀ ਚਿੱਠੀ ਮੈਨੂੰ ਲਿਖੀ ਆ ਉਹਨਾਂ ਨੇ ਸਪੀਕਰ ਦੇ ਦਫ਼ਤਰ ਚੋਂ 29 ਸਪਟੈਂਬਰ 2023 ਨੂੰ ਆ ਚਿੱਠੀ ਦੀ ਕਾਪੀ ਮੇਰੇ ਕੋਲ ਹੈਗੀ ਆ ਇਦੇ ਵਿੱਚ ਉਹਨਾਂ ਨੇ ਫਿਰ ਦੁਬਾਰਾ ਅਡੀਸ਼ਨਲ ਚੀਫ ਸੈਕਟਰੀ ਗਵਰਨਮੈਂਟ ਆਫ ਪੰਜਾਬ ਡਿਪਾਰਟਮੈਂਟ ਆਫ ਰੈਵਨਿਊ ਰੀਹੈਬਿਟੇਸ਼ਨ ਡਿਜ਼ਾਸਟਰ ਮੈਨੇਜਮੈਂਟ ਇਹ ਲਿਖੀ ਉਹਨਾਂ ਨੂੰ ਯਾਦ ਕਰਾਇਆ ਕਿ ਤੁਹਾਨੂੰ ਅਸੀਂ ਬਿੱਲ ਭੇਜਿਆ ਸੀਗਾ ਇੱਕ ਤੇ ਤੁਸੀਂ ਇਸ ਬਿੱਲ ਦੇ ਉੱਤੇ ਛੇਤੀ ਫੈਸਲਾ ਲਵੋ ਤਾਂ ਕਿ ਕੋਈ ਐਕਸ਼ਨ ਲਿਆ ਜਾ ਸਕੇ ਤੇ ਸਤੰਬਰ 2023 ਤੋਂ ਸਵਾ ਸਾਲ ਹੋ ਚੱਲਿਆ ਵਾ ਉਹਦੇ ਤੇ ਡਿਪਾਰਟਮੈਂਟ ਰੈਵਨਿਊ ਨੇ ਕੋਈ ਐਕਸ਼ਨ ਨਹੀਂ ਲਿਆ ਔਰ ਲਾਸਟ ਵਿੱਚ ਇੱਕ ਰਿਮਾਈਂਡਰ ਸ਼ਾਇਦ ਹੋਰ ਭੇਜਿਆ ਉਹਨਾਂ ਨੇ ਇਹ ਮੇਰੇ ਕੋਲ ਹੈਗਾ 13 ਸਪਟੈਂਬਰ ਦਾ ਇਹ ਵੀ ਉਸੇ ਟਾਈਮ ਦਾ ਹੀ ਆ ਨਾ 13 ਸਪਟੈਂਬਰ 2024 ਸਾਲ ਬਾਅਦ ਸਪਟੈਂਬਰ 2023 ਚ ਇੱਕ ਚਿੱਠੀ ਲਿਖਦੇ ਨੇ ਮਾਲ ਵਿਭਾਗ ਨੂੰ ਕਿ ਇਹਦੇ ਬਿੱਲ ਬਾਰੇ ਚੈੱਕ ਕਰ ਲਓ ਜੀ ਕੀ ਕਰਨਾ ਇੱਕ ਸਾਲ ਬਾਅਦ ਇੱਕ ਮੈਸ ਰਿਮਾਈਂਡਰ ਫੇਰ ਭੇਜਤਾ ਔਰ ਉਹਦੇ ਵਿੱਚ ਫੇਰ ਇਹ ਕਹਤਾ ਵਾ ਕਿ ਇਹਦੇ ਤੇ ਤੁਸੀਂ ਸਾਨੂੰ ਦੱਸਿਆ ਜਾਵੇ ਕਿ ਤੁਸੀਂ ਕੀ ਐਕਸ਼ਨ ਲੈ ਰਹੇ ਹੋ ਇਦਨੋਂ ਮੰਦ ਭਾਗੀ ਗੱਲ ਨਹੀਂ ਗਈ ਕੋਈ ਛੋਟੀਆਂ ਛੋਟੀਆਂ ਤੂ ਤੂ ਮੈਮੇ ਜਿਹੜਾ ਪੰਜਾਬ ਨਾਲ ਕੋਈ ਤੱल्लੁਕ ਨਹੀਂਗਾ ਅੱਜ ਰਾਜਨੀਤਿਕ ਲੀਡਰ ਲੜ ਰਹੇ ਨੇ ਲੇਕਿਨ ਪੰਜਾਬ ਦੀ ਹੋਂਦ ਨੂੰ ਬਰਕਰਾਰ ਰੱਖਣ ਵਾਸਤੇ ਬਚਾਉਣ ਵਾਸਤੇ ਅਸੀਂ ਐਡਾ ਵੱਡਾ ਇੱਕ ਬਿੱਲ ਪੇਸ਼ ਕੀਤਾ ਉਹਦੇ ਤੇ ਪਿਛਲੇ ਲਗਭਗ 2 ਸਾਲ ਜਨਵਰੀ ਚ ਹੋ ਜਾਣੇ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਔਰ ਭਗਵੰਤ ਸਿੰਘ ਮਾਨ ਦੀ ਸਰਕਾਰ ਤੇ ਸਵਿਚੇ ਸਪੀਕਰ ਇਦੇ ਤੇ ਠੰਡੇ ਬੱਸੇ ਵਿੱਚ ਪਾ ਕੇ ਬੈਠੇ ਨੇ ਮੈਂ ਉਹਨਾਂ ਨੂੰ ਇਹ ਕਹਿਣਾ ਚਾਹਣਾ ਕਿ ਘੱਟੋ ਘੱਟ ਤੁਸੀਂ ਇਸ ਬਿੱਲ ਨੂੰ ਵਿਧਾਨ ਸਭਾ ਵਿੱਚ ਇੰਟਰੋਡਿਊਸ ਤਾਂ ਕਰੋ ਨਾ ਇੱਤੇ ਤੇ ਬਹਿਸ ਤਾਂ ਕਰਾਓ 117 ਐਮਐਲਏ ਨੇ ਸਾਰਿਆਂ ਦੀ رائے ਲਓ ਉੱਥੇ ਨਾਲੇ ਲੋਕਾਂ ਨੂੰ ਪਤਾ ਲੱਗੂਗਾ ਕਿ ਸਾਡਾ ਐਮਐਲਏ ਜਿਹੜਾ ਵਾ ਉਹ ਕਿਹਦੇ ਨਾਲ ਖੜਦਾ ਵਾ ਕੀ ਉਹ ਗੈਰ ਪੰਜਾਬੀਆਂ ਦੇ ਹੱਕ ਵਿੱਚ ਨੇ ਜਾਂ ਪੰਜਾਬ ਦੀ ਮਸੂਆਂ ਦੇ ਹੱਕ ਵਿੱਚ ਉਹਦੇ ਜਿਹੜੇ ਅਧਿਕਾਰ ਬਚਾਉਣ ਦੇ ਹੱਕ ਵਿੱਚ ਆਉਂਦੇ ਨੇ ਲੇਕਿਨ ਅਜੇ ਤੱਕ ਇਸ ਬਿੱਲ ਨੂੰ ਡਿਸਕਸ਼ਨ ਵਾਸਤੇ ਵੀ ਇੰਟਰੋਡਿਊਸ ਨਹੀਂ ਕੀਤਾ ਮੈਂ ਆ ਲੇਟੈਸਟ ਚਿੱਠੀ ਉਹਨਾਂ ਨੂੰ ਲਿਖੀ ਆ ਉਹਨ ਲੇਟੈਸਟ ਮੈਂ ਅੱਜ ਤੁਹਾਨੂੰ ਈਮੇਲ ਤੇ ਰਿਲੀਜ਼ ਕਰ ਦੂੰਗਾ ਉਹਦੇ ਵਿੱਚ ਮੈਂ ਵਿਸ਼ੇਸ਼ ਫਰਿਆਦ ਕੀਤੀ ਆ ਕਿ ਇਹ ਬਿੱਲ ਨੂੰ ਆਗਾਮੀ ਵਿంటర్ ਸੈਸ਼ਨ ਬਲਕਿ ਤਾਂ ਚਾਹੀਦਾ ਹੈ ਦੇ ਲਈ ਸਪੈਸ਼ਲ ਸੈਸ਼ਨ ਆ ਪੰਜਾਬ ਦੀ ਵਿਧਾਨ ਸਭਾ ਦਾ ਊਲ ਜਲੂਲ ਗੱਲਾਂ ਤੇ ਵਿਧਾਨ ਸਭਾ ਦੇ ਜਿਹੜੇ ਸੈਸ਼ਨ ਵਿਸ਼ੇਸ਼ ਇੱਕ ਇੱਕ ਦੋ ਦੋ ਦਿਨ ਦੇ ਸਦਕੇ ਪੈਸਾ ਜਾਇਆ ਕਰਦੇ ਨੇ ਇਹਨਾਂੋਂ ਜ਼ਿਆਦਾ ਇੰਪੋਰਟੈਂਟ ਇਸ਼ੂ ਮੈਂ ਸਮਝਦਾ ਪੰਜਾਬ ਦੇ ਲੋਕਾਂ ਦਾ ਨਹੀਂ ਹੋ ਸਕਦਾ ਇਸ ਤੋਂ ਇਲਾਵਾ ਕੁਝ ਲੋਕ ਕਹਿੰਦੇ ਨੇ ਜੀ ਕਿ ਇਹ ਖੈਰਾ ਜਾਂ ਜਿਹੜੇ ਲੋਕ ਗੱਲਾਂ ਕਰਦੇ ਨੇ ਜੀ ਇਹਦਾ ਐਂਟੀ ਨੈਸ਼ਨਲ ਜੀ ਬੜਾ ਫੌਖਾ ਪੰਜਾਬ ਦੇ ਲੋਕਾਂ ਦੇ ਉੱਤੇ ਇਲਜ਼ਾਮ ਲਾਉਣਾ ਜਾਂ ਉਹਨਾਂ ਨੂੰ ਦੇਸ਼ ਵਿਰੋਧੀ ਕਹਿਣਾ ਜਾਂ ਉਹਨਾਂ ਨੂੰ ਖਾਲਸਤਾਨੀ ਟੈਗ ਕਰਨਾ ਇਹ ਬੜਾ ਆਰਾਮ ਜਿਹਦਾ ਇੱਕ ਫੈਸ਼ਨ ਬਣ ਚੁੱਕਾ ਸਾਡੇ ਦੇਸ਼ ਦੀ ਪੋਲਿਟਿਕਸ ਵਿੱਚ ਜੇ ਮੈਂ ਐਂਟੀ ਨੈਸ਼ਨਲ ਹਾਂ ਜਾਂ ਅਸੀਂ ਐਂਟੀ ਨੈਸ਼ਨਲ ਹਾਂ ਇਹਦਾ ਮਤਲਬ ਹੈ ਹਿਮਾਚਲ ਪ੍ਰਦੇਸ਼ ਦੀ ਸਰਕਾਰ ਵੀ ਐਂਟੀ ਨੈਸ਼ਨਲ ਹੈ ਇਹਦਾ ਮਤਲਬ ਭਾਜੀਪੀ ਦੀ ਸਰਕਾਰ ਉੱਤਰਾਖੰਡ ਦੀ ਉਹ ਵੀ ਐਂਟੀ ਨੈਸ਼ਨਲ ਹੈ ਇਹਦਾ ਮਤਲਬ ਗੁਜਰਾਤ ਦੀ ਪ੍ਰਾਈਮ ਮਿਨਿਸਟਰ ਸਾਹਿਬ ਦੀ ਸਰਕਾਰ ਆਪ ਐਂਟੀ ਨੈਸ਼ਨਲ ਹੈ ਔਰ ਰਾਜਸਥਾਨ ਦੀ ਸਰਕਾਰ ਤੇ ਹੋਰ ਨਾ ਸੂਬਿਆਂ ਦੀ ਸਰਕਾਰਾਂ ਵੀ ਇੰਟਰਨੈਸ਼ਨਲ ਆ ਔਰ ਮੈਂ ਗੁਜਰਾਤ ਬਾਰੇ ਜ਼ਿਕਰ ਕਰਨਾ ਚਾਹੁੰਦਾ ਵਿਸ਼ੇਸ਼ ਤੌਰ ਤੇ ਬਿਹਾਰ ਚ ਲੈਕਚਰ ਕਰਦੇ ਨੇ ਪ੍ਰਾਈਮ ਮਿਨਿਸਟਰ ਸਾਹਿਬ ਕਿ ਕਾਂਗਰਸ ਦਾ ਇੱਕ ਲੀਡਰ ਬਿਹਾਰੀਆਂ ਕੋ ਨਿਕਾਲ ਰਹਾ ਹੈ ਪਰ ਆਪ ਭੁੱਲ ਜਾਂਦੇ ਨੇ ਕਿ ਗੁਜਰਾਤ ਦੇ ਕੱਚ ਦੇ ਇਲਾਕੇ ਵਿੱਚ ਆਜ਼ਾਦੀ ਤੋਂ ਬਾਅਦ ਲਾਲ ਬਹਾਦਰ ਸ਼ਾਸਤਰੀ ਪ੍ਰਾਈਮ ਮਿਨਿਸਟਰ ਦੇ ਸੱਦੇ ਤੇ ਹਜ਼ਾਰਾਂ ਸਿੱਖ ਪਰਿਵਾਰ ਪੰਜਾਬੀ ਪਰਿਵਾਰ ਨੇ ਜਾ ਕੇ ਤਿੰਨ ਤਿੰਨ ਚਾਰ ਚਾਰ ਪੁਸਤਾ ਲਾ ਕੇ ਜ਼ਮੀਨ ਆਬਾਦ ਕੀਤੀ ਗੁਜਰਾਤ ਦੀ ਵਾਈਯੋਗ ਕੀਤੀ ਜਦੋਂ ਵਾਈਯੋਗ ਹੋ ਗਈ ਉਤੋਂ ਦੇ ਡਿਸਟ੍ਰਿਕਟ ਕਲੈਕਟਰ ਨੇ ਜ਼ਿਲ੍ਹਿਆਂ ਦੇ ਡੀਸੀਆਂ ਨੇ ਉਹਨਾਂ ਦੀ ਜਿਹੜੀ ਸੀਗੀ ਮਲਕੀਅਤ ਨੂੰ ਰੱਦ ਕਰ ਦਿੱਤੀ ਕੈਨਸਲ ਕਰ ਦਿੱਤੀ ਉਹ ਭੱਜੇ ਗਏ ਅਹਮਦਾਬਾਦ ਹਾਈ ਕੋਰਟ ਗੁਜਰਾਤ ਦਾ ਉਹਨਾਂ ਨੇ ਬਹਾਲ ਕਰਤੀ ਮਲਕੀਅਤ ਗੁਜਰਾਤ ਸਰਕਾਰ ਨੇ ਉਸ ਨੂੰ ਚੁਣੌਤੀ ਦਿੱਤੀ ਸੁਪਰੀਮ ਕੋਰਟ 'ਚ ਅੱਜ ਸੁਪਰੀਮ ਕੋਰਟ ਵਿੱਚ ਕੇਸ ਪੈਂਡਿੰਗ ਆ ਪਤਾ ਨਹੀਂ ਉਹਨਾਂ ਦਾ ਭਵਿੱਖ ਕੀ ਬਣਨਾ ਅਗਰ ਸੁਪਰੀਮ ਕੋਰਟ ਨੇ ਉਹਨਾਂ ਦੇ ਹੱਕ ਵਿੱਚ ਫੈਸਲਾ ਨਾ ਕੀਤਾ ਤਾਂ ਸਮਝ ਲੈਣਾ ਕਿ ਹਜ਼ਾਰਾਂ ਪੰਜਾਬੀ ਪਰਿਵਾਰ ਗੁਜਰਾਤ ਦੇ ਕੱਚ ਇਲਾਕੇ ਵਿੱਚੋਂ ਉਜੜ ਜਾਣਗੇ। ਉਹ ਜਿਹੜੇ ਸਾਨੂੰ ਕਹਿ ਰਹੇ ਨੇ ਕਿ ਅਸੀਂ ਕਹਿ ਰਹੇ ਨੇ ਉਹ ਕੋ ਆਪ ਉੱਥੇ ਪੰਜਾਬੀਆਂ ਨੂੰ ਤੇ ਸਿੱਖਾਂ ਦੇ ਪਰਿਵਾਰਾਂ ਨੂੰ ਉੱਥੋਂ ਕੱਢ ਰਹੇ ਨੇ। ਅਸੀਂ ਕਦੀ ਕਿਸੇ ਨੂੰ ਕੱਢਿਆ ਨਹੀਂਗਾ। ਔਰ ਮੈਂ ਇਹ ਵੀ ਕਹਿਣਾ ਚਾਹੁੰਨਾ ਕਿ ਅਗਰ ਕੋਈ ਕਾਨੂੰਨ ਬਣੇਗਾ ਇਹ ਰੈਟਰੋਸਪੈਕਟਿਵ ਇਫੈਕਟ ਤੋਂ ਨਹੀਂ ਹੋਏਗਾ। ਰੈਟਰੋਸਪੈਕਟਿਵ ਇਫੈਕਟ ਕੀ ਹੈ? ਅਸੀਂ ਪਿੱਛੋਂ ਤੋਂ ਨਹੀਂ ਕੱਢਾਂਗੇ। ਜਿਹੜੇ ਆ ਚੁੱਕੇ ਨੇ ਵਸ ਗਏ ਨੇ ਜਿਨ੍ਹਾਂ ਦੇ ਅ ਵੋਟਰਸ ਭਾਂਗੇ ਨੇ ਜਿਹੜੇ ਆਧਾਰ ਕਾਰਡ ਬਣਨੇ ਦੇ ਆ ਵੈਲਕਮ ਟੂ ਸਟੇ ਉਹਨਾਂ ਨਾਲ ਸਾਡੀ ਕੋਈ ਗੱਲ ਨਹੀਂਗੀ ਲੇਕਿਨ ਜਿਹੜੀ ਡਿਸਆਰਗੇਨਾਈਜ਼ ਤਰੀਕੇ ਨਾਲ ਵੱਸੋ ਏਡੇ ਵੱਡੇ ਪੱਧਰ ਤੇ ਆ ਰਹੀ ਆ ਉਹਦੇ ਬਾਰੇ ਸਾਡੀ ਜਿਹੜੀ ਚਿੰਤਾ ਹੈ ਉਹ ਜ਼ਰੂਰ ਮੈਂ ਕਹਿਣਾ ਚਾਹੁੰਦਾ ਇਹਦੇ ਤੋਂ ਇਲਾਵਾ ਮੈਂ ਕਹਿਣਾ ਚਾਹੁੰਦਾ ਦੇਖੋ ਮੁੱਦੇ ਕੀ ਪੰਜਾਬ ਦੇ ਮੁੱਦੇ ਨਹੀਂ ਪੰਜਾਬ ਦੇ ਆ ਜਿਹੜਾ ਮੈਂ ਪ੍ਰਾਈਵੇਟ ਮੈਂਬਰ ਬਿਲ ਪੇਸ਼ ਕੀਤਾ ਮੁੱਦਾ ਹੈ ਪੰਜਾਬ ਦਾ ਜਿਹੜਾ ਪੰਜਾਬ ਦਾ ਧਰਤੀ ਥੱਲੜਾ ਪਾਣੀ ਬਹੁਤ ਵੱਡੇ ਪੱਧਰ ਤੇ ਨਿਕਾਰ ਜਾ ਰਿਹਾ ਨੀਵਾ ਜਾ ਰਿਹਾ ਸੈਂਕੜੇ ਫੁੱਟਾਂ ਤੇ ਪਹੁੰਚ ਗਿਆ ਔਰ ਸਾਡਾ ਪਾਣੀ ਜ਼ਹਿਰੀਲਾ ਹੋ ਚੁੱਕਾ ਵਾ ਕੈਂਸਰ ਦਾ ਬਹੁਤ ਵੱਡੀ ਸ਼ਿਕਾਇਤ ਆ ਆ ਜਿਹੜਾ ਕਾਲੀ ਪਾਣ ਕਾਲੇ ਪਾਣੀ ਦਾ ਮੋਰਚਾ ਜਿਹੜਾ ਉਹਨਾਂ ਨੇ 3 ਤਰੀਕ ਨੂੰ ਕਾਲ ਦਿੱਤੀ ਆ ਉਹ ਇਸੇ ਕਾਲ ਤੇ ਆ ਮੈਂ ਬਲਕਿ ਲੋਕਾਂ ਨੂੰ ਕਹੂੰਗਾ ਕਿ ਜਿਆਦਾ ਤੋਂ ਜਿਆਦਾ ਹਿੱਸਾ ਲੈਣਾ ਉਹ ਇਸੇ ਗੱਲ ਤੇ ਆ ਕਿ ਸਾਡੇ ਪੰਜਾਬ ਦੇ ਜਿਹੜਾ ਦਰਿਆਈ ਪਾਣੀ ਆ ਉਹਨੂੰ ਗੰਦਲਾ ਹੋਣ ਤੋਂ ਪੌਇਜ਼ਨਸ ਹੋਣ ਤੋਂ ਕੈਂਸਰ ਫਲੌਂ ਤੋਂ ਹੈਪਟਾਈਟਿਸ ਫਲੌਂ ਤੋਂ ਬਚਾਇਆ ਜਾ ਸਕੇ ਇਹ ਮੁੱਦਾ ਹੈ ਪੰਜਾਬ ਦਾ ਬੜਾ ਇੰਪੋਰਟੈਂਟ ਔਰ ਨਾਲ ਖੇਤੀ ਨਾਲ ਕਨੈਕਟਡ ਕੇ 14 ਲੱਖ ਟਿਊਬਵਲ ਅਸੀਂ ਝੋਨੇ ਦੀ ਫਸਲ ਨੂੰ ਪਾਲਣ ਵਾਸਤੇ ਦੇਸ਼ ਦਾ ਅਨਾਜ ਦਾ ਭੰਡਾਰ ਭਰਨ ਵਾਸਤੇ ਸਾਡਾ ਪਾਣੀ ਜਿਹੜਾ ਵਾ ਉਹ ਮੁੱਕਦਾ ਜਾਂਦਾ ਤੁਸੀਂ ਸਾਰੇ ਅੱਛੀ ਤਰ੍ਹਾਂ ਜਾਣਦੇ ਹੋ ਵਿਦਵਾਨਾਂ ਨੇ ਕਿਹਾ ਕਿ 15-20 ਸਾਲ ਦੀ ਖੇਡ ਹੋ ਰਿਆ ਪੰਜਾਬ ਦਾ ਥੱਲੜਾ ਧਰਤੀ ਥੱਲ ਦਾ ਪਾਣੀ ਮੁੱਕ ਜਾਵੇਗਾ